ਜਦੋਂ ਸਾਡੇ ਲੀਵਰ ਦੇ ਵਿੱਚ ਪੰਜ ਪਰਸੈਂਟ ਤੋਂ ਵੱਧ ਫੈਟ ਇਕੱਠਾ ਹੋ ਜਾਏ, ਅਸੀਂ ਉਹਨੂੰ ਫੈਟੀ ਲੀਵਰ ਕਹਿੰਦੇ ਹਾਂ।
ਹੂੰ
ਫਿਰ ਫਿਰ ਫੈਟੀ ਲੀਵਰ ਦੀ ਸਟੇਜਿਸ ਵੀ ਹੁੰਦੀਆਂ ਹੈ। ਇੱਕ ਗ੍ਰੇਡ ਵਨ ਹੁੰਦੀ ਹੈ, ਫਿਰ ਵਨ ਤੋਂ ਟੂ, ਟੂ ਟੂ ਥ੍ਰੀ ਹੁੰਦੀ ਹੈ। ਸੋ ਵਨ ਟੂ ਥ੍ਰੀ ਸਟੇਜਿਸ ਹੁੰਦੀਆਂ। ਜਿਵੇਂ ਜਿਵੇਂ ਫੈਟ ਵੱਧਦਾ ਰਹਿੰਦਾ ਹੈ, ਉਹ ਸਟੇਜ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਸਿਡੈਂਟਰੀ ਲਾਈਫ ਸਟਾਈਲ ਹੋ ਗਿਆ ਹੈ। ਬੱਚੇ ਅੱਜ ਕੱਲ੍ਹ ਫੋਨ ਤੇ ਲੱਗੇ ਰਹਿੰਦੇ ਨੇ, ਕੰਪਿਊਟਰ ਤੇ ਲੱਗੇ ਰਹਿੰਦੇ ਨੇ, ਖੇਡਦੇ ਘੱਟ ਨੇ, weight ਵੱਧ ਰਿਹਾ ਉਹਨਾਂ ਦਾ।
ਹੂੰ ਹੂੰ
ਉਸ ਕਾਰਨ ਫੈਟੀ ਲੀਵਰ ਦੀ ਜਿਹੜੀ ਉਹ ਸਾਨੂੰ ਕਾਫੀ ਕਾਮਨ ਮਿਲ ਰਿਹਾ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਵੀ।
ਹੂੰ ਹੂੰ
ਦੂਸਰਾ, ਡਾਇਬਟੀਜ਼ ਬੜੀ ਕਾਮਨ ਹੋ ਚੁੱਕੀ ਹੈ। ਸੋ ਡਾਇਬਟੀਜ਼ ਆਪਣੇ ਆਪ 'ਚ ਇੱਕ ਫੈਟੀ ਲੀਵਰ ਲਈ ਇੱਕ ਸਾਡੇ ਲਈ ਇੱਕ ਖਤਰਾ ਹੈ ਵੀ ਉਹ ਫੈਟੀ ਲੀਵਰ ਨੂੰ ਕਰ ਸਕਦੀ ਹੈ। ਤੇ ਜੇ ਇੱਕ ਵਾਰ ਲੀਵਰ ਸਰੋਸਿਸ ਹੋ ਗਿਆ, ਫਿਰ ਉਹ ਲੀਵਰ ਰਿਪੇਅਰ ਨਹੀਂ ਹੁੰਦਾ।
ਹੂੰ
ਫੈਟੀ ਲੀਵਰ ਕਾਰਨ ਬੋਡੀ ਦੇ ਵਿੱਚ ਉਹਨਾਂ ਦੇ ਕੋਲੇਸਟ੍ਰੋਲ ਜਾਂ ਲਿਪਿਡਸ ਇਹ ਵੀ ਕਾਫੀ ਵੱਧ ਜਾਂਦੇ ਨੇ। ਫੈਟੀ ਲੀਵਰ ਨੇ ਖਤਮ ਹੋਣਾ ਹੈ ਜੇ ਉਹ ਪੇਸ਼ੈਂਟ ਮੋਟਾ ਹੈ। ਜੇ ਆਲਰੇਡੀ ਉਹ ਪਤਲਾ ਹੈ, ਫਿਰ ਤਾਂ ਉਹਨੇ weight loss ਨਾਲ ਖਤਮ ਨਹੀਂ ਹੋਣਾ।
ਹੂੰ
ਜੇ ਉਹ ਮੋਟਾ ਹੈ ਤਾਂ weight loss ਨਾਲ ਫਰਕ ਪਏਗਾ। ਜ਼ਿਆਦਾ ਸਿੰਪਟਮਸ ਮੋਸਟ ਜਦੋਂ ਫੈਟੀ ਲੀਵਰ ਹੋਣਾ ਸ਼ੁਰੂ ਹੁੰਦਾ, ਪੇਸ਼ੈਂਟ ਨੂੰ ਭੁੱਖ ਮਰ ਜਾਂਦੀ ਹੈ, ਉਹਨੂੰ ਵੀਕਨੈਸ ਫੀਲ ਹੁੰਦੀ ਹੈ।
ਹੂੰ ਪੋਡਕਾਸਟ ਕਿਰਦਾਰ ਦੇ ਵਿੱਚ ਤੁਹਾਡਾ ਸਵਾਗਤ ਹੈ। ਕਹਿੰਦੇ ਹਨ ਕਿ ਸਾਡੀ ਸਿਹਤ ਇੱਕ ਅਨਮੋਲ ਖਜ਼ਾਨਾ ਹੈ। ਜੇਕਰ ਸਿਹਤ ਹੀ ਖਰਾਬ ਹੋ ਜਾਵੇ ਤਾਂ ਦੁਨੀਆ ਦਾ ਕੋਈ ਹੋਰ ਖਜ਼ਾਨਾ ਸਾਨੂੰ ਕਿਸੇ ਵੀ ਕੰਮ ਦਾ ਨਹੀਂ ਲੱਗਦਾ। ਜੀ ਹਾਂ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਡੀ ਸਿਹਤ ਦੇ ਬਾਰੇ ਹੀ, ਸਿਹਤ ਦੇ ਵਿੱਚ ਲੀਵਰ ਦੀ ਪ੍ਰੋਬਲਮ ਦੇ ਬਾਰੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਦਿਨ ਬ ਦਿਨ ਲੋਕਾਂ ਦੇ ਵਿੱਚ ਦੇਖਿਆ ਜਾਵੇ ਤਾਂ ਫੈਟੀ ਲੀਵਰ ਦੀ ਸਮੱਸਿਆ ਵੱਧਦੀ ਹੀ ਜਾ ਰਹੀ ਹੈ। ਮੇਰੇ ਨਾਲ ਇਸ ਵਕਤ ਮੌਜੂਦ ਨੇ ਡਾਕਟਰ ਰਿਸ਼ਭ ਸਹਿਗਲ ਸਰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ।
Thank you, thank you so much.
Sir, ਸਭ ਤੋਂ ਪਹਿਲਾਂ ਤੇ ਗੱਲ ਕਰਦੇ ਹਾਂ ਕਿ ਫੈਟੀ ਲੀਵਰ ਹੁੰਦਾ ਕੀ ਹੈ?
ਜਦੋਂ ਸਾਡੇ ਲੀਵਰ ਦੇ ਵਿੱਚ ਪੰਜ ਪਰਸੈਂਟ ਤੋਂ ਵੱਧ ਫੈਟ ਇਕੱਠਾ ਹੋ ਜਾਏ, ਅਸੀਂ ਉਹਨੂੰ ਫੈਟੀ ਲੀਵਰ ਕਹਿੰਦੇ ਹਾਂ।
ਹੂੰ
ਫਿਰ ਫਿਰ ਫੈਟੀ ਲੀਵਰ ਦੀ ਸਟੇਜਿਸ ਵੀ ਹੁੰਦੀਆਂ ਹੈ। ਇੱਕ ਗ੍ਰੇਡ ਵਨ ਹੁੰਦੀ ਹੈ, ਫਿਰ ਵਨ ਤੋਂ ਟੂ, ਟੂ ਟੂ ਥ੍ਰੀ ਹੁੰਦੀ ਹੈ। ਸੋ ਵਨ ਟੂ ਥ੍ਰੀ ਸਟੇਜਿਸ ਹੁੰਦੀਆਂ। ਜਿਵੇਂ ਜਿਵੇਂ ਫੈਟ ਵੱਧਦਾ ਰਹਿੰਦਾ ਹੈ, ਉਹ ਸਟੇਜ ਵੱਧਦੀ ਰਹਿੰਦੀ ਹੈ।
ਸਰ, ਫੈਟੀ ਲੀਵਰ ਦੇ ਸਿੰਪਟਮਸ ਕੀ ਹੁੰਦੇ ਨੇ? ਸ਼ੁਰੂਆਤੀ ਸਿੰਪਟਮਸ ਜਿਹੜੇ ਇਹਦੇ ਨੇ, ਉਹ ਕੀ ਨੇ?
ਸ਼ੁਰੂਆਤੀ ਸਿੰਪਟਮਸ ਦੇ ਵਿੱਚ ਪੇਟ ਭਾਰ ਜਾਂਦਾ ਹੈ, ਕਮਜ਼ੋਰੀ ਆਉਣ ਲੱਗ ਪੈਂਦੀ ਹੈ, ਭੁੱਖ ਨਹੀਂ ਲੱਗਦੀ, ਬੰਦੇ ਨੂੰ ਬੜੀ ਥਕਾਨ ਰਹਿੰਦੀ ਹੈ।
ਹੂੰ ਹੂੰ
ਔਰ ਜਦੋਂ ਇਹਦੀ ਸਟੇਜ ਵੱਧ ਜਾਂਦੀ ਹੈ, ਫਿਰ ਇਹ ਜਦੋਂ ਲੀਵਰ ਸਰੋਸਿਸ ਤੇ ਕਨਵਰਟ ਹੋ ਜਾਂਦਾ ਹੈ, ਉਸ ਦੇ ਵਿੱਚ ਪੀਲੀਆ ਆਉਣ ਲੱਗ ਜਾਂਦਾ ਹੈ, ਪੇਟ 'ਚ ਪਾਣੀ ਪੈ ਜਾਂਦਾ ਹੈ ਜਾਂ ਫਿਰ ਖੂਨ ਦੀ ਉਲਟੀਆਂ ਜਾਂ ਬੇਹੋਸ਼ੀ ਹੋ ਸਕਦੀ ਹੈ।
ਹੂੰ ਹੂੰ ਸਰ, ਅਕਸਰ ਹੀ ਦੇਖਿਆ ਜਾਂਦਾ ਕਿ ਫੈਟੀ ਲਿਵਰ ਜਦੋਂ ਸ਼ੁਰੂਆਤੀ ਸਿੰਪਟਮਸ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ, ਜਦੋਂ ਇਹ ਜ਼ਿਆਦਾ ਘਾਤਕ ਰੂਪ ਧਾਰਨ ਕਰ ਲੈਂਦਾ ਹੈ ਫਿਰ ਪਤਾ ਚੱਲਦਾ ਹੈ ਕਿ ਫੈਟੀ ਲਿਵਰ ਦੀ ਸਮੱਸਿਆ ਹੈ। ਸ਼ੁਰੂਆਤੀ ਇਹਦੀ ਜਾਂਚ ਕਿਵੇਂ ਹੋ ਸਕਦੀ ਹੈ?
ਸਾਨੂੰ regularly every six months at least, ਜਦੋਂ ਸਾਡੀ ਉਮਰ ਚਾਲੀ ਸਾਲ ਤੋਂ ਉੱਤੇ ਹੋ ਜਾਏ, L F T, liver function test ਕਰਵਾਉਣੇ ਚਾਹੀਦੇ ਨੇ ਔਰ ਜੇ ਉਹਨਾਂ 'ਚ ਕੋਈ ਡਾਊਟ ਲੱਗੇ ਤਾਂ ਸਾਨੂੰ ਅਲਟਰਾਸਾਊਂਡ ਕਰਵਾਉਣਾ ਚਾਹੀਦਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਇੱਕ ਅ, ਸਾਨੂੰ ਇੱਕ ਕਿਸੇ ਲੀਵਰ ਸਪੈਸ਼ਲਿਸਟ ਨੂੰ ਮਿਲਣਾ ਚਾਹੀਦਾ ਹੈ, ਜੋ ਅੱਗੇ ਫਰਦਰ ਫਾਈਬਰੋਸਕੈਨ ਜਾਂ ਹੋਰ ਕੁਝ ਰਿਕੁਆਇਰਡ ਇਨਵੈਸਟੀਗੇਸ਼ਨ ਹੁੰਦੀਆਂ, ਉਹ ਗਾਈਡ ਕਰੇਗਾ। ਉਹ ਸਾਨੂੰ ਇਸ ਲੀਵਰ ਸਪੈਸ਼ਲਿਸਟ ਨੂੰ ਮਿਲ ਕੇ ਹੀ ਕਰਵਾਉਣੇ ਚਾਹੀਦੇ ਨੇ।
ਸਰ, ਅੱਜ ਕੱਲ੍ਹ ਦੇਖਿਆ ਜਾਵੇ ਤਾਂ ਬੱਚਿਆਂ ਦੇ ਵਿੱਚ, ਛੋਟੇ ਛੋਟੇ ਬੱਚਿਆਂ ਦੇ ਵਿੱਚ ਦੇਖੀਏ ਤਾਂ ਫੈਟੀ ਲਿਵਰ ਦੀ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਆ ਰਹੀਆਂ ਨੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁ- ਤੁਹਾਡੇ ਵੀ ਇੱਥੇ ਪੇਸ਼ੈਂਟਸ ਬਹੁਤ ਸਾਰੇ ਆਉਂਦੇ ਹੋਣਗੇ ਇਸ ਤਰ੍ਹਾਂ ਦੇ।
ਬਿਲਕੁਲ, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਸਿਡੈਂਟਰੀ ਲਾਈਫਸਟਾਈਲ ਹੋ ਗਿਆ ਹੈ। ਬੱਚੇ ਅੱਜ ਕੱਲ੍ਹ ਫੋਨ ਤੇ ਲੱਗੇ ਰਹਿੰਦੇ ਨੇ, ਕੰਪਿਊਟਰ ਤੇ ਲੱਗੇ ਰਹਿੰਦੇ ਨੇ, ਖੇਡਦੇ ਘੱਟ ਨੇ, weight ਵੱਧ ਰਿਹਾ ਉਹਨਾਂ ਦਾ।
ਹਮ। ਹਮ। ਹੂੰ
ਉਸ ਕਾਰਨ ਫੈਟੀ ਲਿਵਰ ਦੀ ਜਿਹੜੀ ਉਹ ਸਾਨੂੰ ਕਾਫੀ ਕਾਮਨ ਮਿਲ ਰਿਹਾ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਵੀ। ਦੂਸਰਾ, ਡਾਇਬਟੀਜ਼ ਬੜੀ ਕਾਮਨ ਹੋ ਚੁੱਕੀ ਹੈ। ਸੋ ਡਾਇਬਟੀਜ਼ ਆਪਣੇ ਆਪ 'ਚ ਇੱਕ ਫੈਟੀ ਲੀਵਰ ਲਈ ਇੱਕ ਸਾਡੇ ਲਈ ਇੱਕ ਖਤਰਾ ਹੈ ਵੀ ਉਹ ਫੈਟੀ ਲੀਵਰ ਨੂੰ ਕਰ ਸਕਦੀ ਹੈ।
ਹੂੰ
ਸੋ ਇਹ ਮੇਨ ਕਾਰਨ ਲਾਈਫਸਟਾਈਲ, ਡਾਈਟਰੀ ਡਾਈਟ ਖਰਾਬ, ਜੰਕ ਫੂਡ ਲੈਂਦੇ ਨੇ, ਮੈਦਾ ਬਹੁਤ ਲੈਂਦੇ ਨੇ।
ਹੂੰ, ਹੂੰ
ਥਰਡ ਸਾਡਾ ਡਾਇਬਟੀਜ਼। ਸੋ ਇਹਨਾਂ ਕਾਰਨ ਬੱਚਿਆਂ ਦੇ ਵਿੱਚ ਵੀ ਫੈਟੀ ਲੀਵਰ ਕਾਫੀ ਕਾਮਨ ਪਾਇਆ ਜਾ ਰਿਹਾ।
ਫੈਟੀ ਲਿਵਰ ਦੇ ਨਾਲ ਹੋਰ ਵੀ ਕਈ ਵੱਡੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਹੋ ਜਾਂਦੀਆਂ?
ਬਿਲਕੁਲ, ਦੇਖੋ, ਫੈਟੀ ਲੀਵਰ ਜੇ ਅਸੀਂ ਉਹਨੂੰ ਠੀਕ ਨਹੀਂ ਕਰਦੇ, ਅੱਜ ਕੱਲ੍ਹ ਜਿੰਨਾ ਕਾਮਨ ਆ, ਲੋਕੀ ਇਹਨੂੰ ਬੜਾ ਲਾਈਟਲੀ ਲੈਂਦੇ ਨੇ, ਪਰ ਵਿਦ ਟਾਈਮ ਅਸੀਂ ਇਹ ਦੇਖਣਾ ਹੈ ਕਿ ਲੀਵਰ ਸਰੋਸਿਸ ਦਾ ਸਭ ਤੋਂ ਪਹਿਲਾਂ ਕਾਮਨ ਕਾਰਨ ਹੁੰਦਾ ਸੀ ਅਲਕੋਹਲ, ਫਿਰ ਆਇਆ ਕਾਲਾ ਪੀਲੀਆ।
ਹੂੰ ਹੂੰ
ਹੁਣ ਜਿਹੜਾ ਨਾਰਮਲ ਫੈਟੀ ਲੀਵਰ ਹੈ, ਜੋ ਸਾਡਾ metabolic associated fatty liver disease ਨੂੰ ਆਪਾਂ ਕਹਿੰਦੇ ਆ ਮੈਫਲਡ, because of ਸਾਡਾ ਜਿਹੜਾ ਲਾਈਫ ਸਟਾਈਲ ਬੁਰਾ ਹੈ, ਸੈਡੈਂਟਰੀ ਲਾਈਫ ਸਟਾਈਲ ਹੈ, ਜੰਕ ਫੂਡ ਲੈਂਦੇ ਹੈ ਜਾਂ ਮੋਟੇ ਹੋਣ ਲੱਗ ਪੈਂਦੇ ਆ, ਇੰਨੇ ਹੀ ਫਿਊਚਰ ਜਾ ਕੇ ਨੰਬਰ ਇੱਕ ਕਾਰਨ ਬਣਨਾ ਹੈ ਅੱਜ ਤੋਂ ਦਸ ਸਾਲ ਬਾਅਦ ਲੀਵਰ ਸਰੋਸਿਸ ਦਾ।
ਹੂੰ, ਹਮ। ਹੂੰ
ਤੇ ਜੇ ਇੱਕ ਵਾਰ ਲੀਵਰ ਸਰੋਸਿਸ ਹੋ ਗਿਆ, ਫਿਰ ਉਹ ਲੀਵਰ ਰਿਪੇਅਰ ਨਹੀਂ ਹੁੰਦਾ। ਫਿਰ ਅੱਗੇ ਉਹਦੀ ਕੰਪਲਿਕੇਸ਼ਨਸ ਆਉਂਦੀਆਂ, ਜਿਵੇਂ ਮੈਂ ਕਹਿ ਚੁੱਕਿਆ, ਖੂਨ ਦੀ ਉਲਟੀ ਆਉਣਾ, ਪੇਟ 'ਚ ਪਾਣੀ ਪੈਣਾ, ਬੇਹੋਸ਼ੀ ਹੋਣੀ, ਪੀਲੀਆ ਹੋਣਾ।
ਹੂੰ,
ਸੋ ਇੱਕ ਤਾਂ ਇਹ ਚੀਜ਼ ਕਰਦਾ। ਦੂਸਰਾ ਅਸੀਂ ਇਹ ਦੇਖਦੇ ਹੈਗੇ ਕਿ ਫੈਟੀ ਲੀਵਰ ਕਾਰਨ ਬੋਡੀ ਦੇ ਵਿੱਚ ਉਹਨਾਂ ਦੇ ਕੋਲੇਸਟ੍ਰੋਲ ਜਾਂ ਲਿਪਿਡਸ ਇਹ ਵੀ ਕਾਫੀ ਵੱਧ ਜਾਂਦੇ ਨੇ, ਜੋ ਬਾਅਦ ਦੇ ਵਿੱਚ ਜਾ ਕੇ ਸਾਡੀ ਬਲੱਡ ਵੈਸਲਸ ਬਲੌਕ ਕਰਦੇ ਨੇ, ਫਰਦਰ ਉਹਨਾਂ ਹਾਰਟ ਅਟੈਕ ਹੋਣ ਦਾ ਰਿਸਕ ਰਹਿੰਦਾ ਆ।
ਹੂੰ। ਹੂੰ
ਸੋ ਪਹਿਲਾਂ ਅਸੀਂ ਅੱਜ ਕੱਲ੍ਹ ਦੇ ਵਿੱਚ ਜਿਹੜੀ ਹੁਣ ਰੀਸੈਂਟ ਤਿੰਨ ਚਾਰ ਇਅਰਸ ਵਿੱਚ ਜਿਹੜੀ ਸ਼ਿਫਟ ਆਈ ਹੈ, ਉਹ ਹਾਰਟ ਤੋਂ ਲੀਵਰ ਤੇ ਆਈ ਹੈ। ਪਹਿਲਾਂ ਅਸੀਂ ਸੋਚਦੇ ਸੀਗੇ ਕਿ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਦਾ ਸਿਰਫ ਲਿੰਕ ਹੈਗਾ ਹਾਰਟ ਡਿਜ਼ੀਜ਼ ਨਾਲ।
ਹੂੰ
ਹੁਣ ਅਸੀਂ ਇਹ ਕਹਿ ਰਹੇ ਹਾਂ ਕਿ ਫੈਟੀ ਲੀਵਰ ਕਾਰਨ ਹੀ ਟ੍ਰਾਈਗਲਿਸਰਾਈਡ, ਕੋਲੇਸਟ੍ਰੋਲ ਵੱਧ ਰਿਹਾ, ਕਿਉਂਕਿ ਮੈਟਾਬੋਲਿਜ਼ਮ ਡਿਸਟਰਬ ਹੋ ਰਿਹਾ, ਉਹਦੇ ਕਾਰਨ ਹਾਰਟ ਡਿਜ਼ੀਜ਼ ਹੋ ਰਹੀ ਹੈ।
ਹੂੰ
ਸੋ ਇਸ ਲਈ ਫੈਟੀ ਲੀਵਰ ਲਈ ਸਾਨੂੰ ਕਾਫੀ ਅਵੇਅਰ ਰਹਿਣਾ ਚਾਹੀਦਾ ਔਰ ਇਸ ਲਈ ਸਾਨੂੰ ਪ੍ਰੀਕਾਸ਼ਨਸ ਲੈਣੀ ਚਾਹੀਦੀਆਂ ਤੇ ਪ੍ਰੋਪਰ ਇਹਦਾ ਇਲਾਜ ਕਰਾਉਣਾ ਚਾਹੀਦਾ।
ਕੀ ਫੈਟੀ ਲਿਵਰ ਸਰ ਮੋਟੇ ਬੰਦੇ ਨੂੰ ਹੀ ਹੁੰਦਾ ਹੈ?
ਨਹੀਂ, ਜ਼ਰੂਰੀ ਨਹੀਂ।
ਹੂੰ
ਇੱਕ ਟਰਮ ਹੁੰਦੀ ਹੈਗੀ ਹੈ ਲੀਨ ਨੈਸ਼, ਮਤਲਬ ਕਿ ਜ਼ਰੂਰੀ ਨਹੀਂ ਹੈ ਕਿ ਮੋਟੇ ਬੰਦਿਆਂ ਨੂੰ ਹੀ ਹੋਵੇ। ਇਹ ਨਾਰਮਲ ਬੰਦੇ ਜੋ ਅਲਕੋਹਲ ਲੈਂਦੇ ਨੇ ਲੇਕਿਨ ਉਹਨਾਂ ਦਾ weight ਬਿਲਕੁਲ ਠੀਕ ਹੈ, ਉਹਨੂੰ ਵੀ ਹੋ ਸਕਦਾ ਹੈ।
ਹਮ।
ਜਿਹਨੂੰ ਕਾਲਾ ਪੀਲੀਆ ਹੈ, weight ਠੀਕ ਹੈ, ਉਹਨੂੰ ਵੀ ਹੋ ਸਕਦਾ ਹੈ। ਕਈਆਂ ਨੂੰ ਹੈਰੀਡਿਟਰੀ ਆ ਜਾਂਦਾ ਹੈ, ਕਈਆਂ ਨੂੰ ਹੈਰੀ- ਜਿਹਨੂੰ ਆਪਾਂ ਲੀਨ ਨੈਸ਼ ਕਹਿੰਦੇ ਆ, ਕਿ ਉਹਨਾਂ ਦੇ ਮੈਟਾਬੋਲਿਜ਼ਮ ਹੀ ਥੋੜਾ ਡਿਸਟਰਬਡ ਹੁੰਦਾ ਹੈ, ਬਿਨਾਂ ਮੋਟੇ ਹੋਣ ਕਾਰਨ ਵੀ ਫੈਟੀ ਲਿਵਰ ਹੋ ਸਕਦਾ ਹੈ।
ਹਮ। ਹੂੰ
ਫਿਰ ਕੁਝ ਦਵਾਈਆਂ ਵੀ ਫੈਟੀ ਲਿਵਰ ਕਰ ਸਕਦੀਆਂ, ਤਾਂ ਉਹਦੇ ਵਿੱਚ ਵੀ ਮੋਟਾ ਹੋਣਾ ਜ਼ਰੂਰੀ ਨਹੀਂ ਹੈ।
ਹੂੰ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਸਮੱਸਿਆ ਬਹੁਤ ਜ਼ਿਆਦਾ ਹੀ ਵੱਧ ਰਹੀ ਹੈ, ਅਗਰ ਬੈ- ਪਿਛਲੀ ਜਨਰੇਸ਼ਨ ਤੇ ਦੇਖਿਆ ਜਾਵੇ ਤਾਂ। ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਜੋ ਕਿ ਇਸ ਬਿਮਾਰੀ ਦੇ ਨਾਲ ਜੂਝ ਰਹੇ ਨੇ?
ਦੇਖੋ, ਅੱਜ ਅੱਜ ਕੱਲ੍ਹ ਜੋ ਆਪਾਂ ਮੈਂ ਹੁਣ ਗੱਲ ਕਰਕੇ ਹਟਿਆ ਕਿ ਬੱਚਿਆਂ 'ਚ ਜਿਵੇਂ ਕਾਫੀ ਕਾਮਨ ਹੋ ਰਿਹਾ, ਇਹਦਾ ਕਾਰਨ ਹੀ ਇਹ ਹੈ ਕਿ ਸਾਡਾ ਲਾਈਫ ਸਟਾਈਲ ਕਾਫੀ ਖਰਾਬ ਹੋ ਗਿਆ ਹੈ।
ਹੂੰ
ਸਿਡੈਂਟਰੀ ਲਾਈਫ ਸਟਾਈਲ ਹੈ, ਬੱਚੇ ਖੇਡਦੇ ਨਹੀਂ ਹੈ, ਖਾਣਾ ਖਾਂਦੇ ਰਹਿੰਦੇ ਨੇ, ਜੰਕ ਫੂਡ ਖਾਂਦੇ ਰਹਿੰਦੇ ਨੇ, ਮੈਦਾ ਖਾਂਦੇ ਰਹਿੰਦੇ ਨੇ, ਜਿਹਦੇ ਕਾਰਨ weight ਵੱਧ ਰਿਹਾ ਹੈ, ਲੀਵਰ 'ਚ ਫੈਟ ਇਕੱਠਾ ਹੋ ਰਿਹਾ ਹੈ।
ਹੂੰ।
ਸੋ ਮੈਸੇਜ ਇਹੀ ਹੈ ਕਿ ਸਾਨੂੰ ਅ, ਇੱਕ ਤਾਂ weight ਨਹੀਂ ਆਪਾਂ ਪੁੱਟ ਔਨ ਕਰਨਾ, ਅਸੀਂ ਜੰਕ ਫੂਡ ਅਵੋਇਡ ਕਰਨਾ ਹੈ, ਅਲਕੋਹਲ ਅਵੋਇਡ ਕਰਨੀ ਹੈ।
ਹੂੰ
ਉਸ ਤੋਂ ਇਲਾਵਾ ਅਸੀਂ ਖੇਡਾ ਖੇਡਦੇ ਰਹਿਣਾ ਹੈ ਕੁਛ ਨਾ ਕੁਛ ਸਪੋਰਟਸ, ਜਿਵੇਂ ਫੁੱਟਬਾਲ ਹੋ ਗਿਆ, ਕ੍ਰਿਕਟ ਹੋ ਗਿਆ, ਸਾਨੂੰ ਉੱਧਰ ਜਾਣਾ ਚਾਹੀਦਾ ਹੈ।
ਹੂੰ
ਔਰ ਅ, ਮੋ- ਸਾਨੂੰ ਅਗਰ ਸਾਨੂੰ ਕੋਈ ਸਿੰਪਟਮਸ ਲੱਗੇ ਇਹੋ ਜਿਹੇ ਤੇ ਸਾਨੂੰ ਉਹਦੇ ਰੈਗੂਲਰ ਟੈਸਟ ਕਰਵਾ ਲੈਣੇ ਚਾਹੀਦੇ ਆ ਤਾਂ ਕਿ ਆਪਾਂ ਉਹਨੂੰ ਅਰਲੀ ਸਟੇਜ ਤੇ ਫੜ ਲਈਏ ਤੇ ਤਾਂ ਕਿ ਅੱਗੇ ਨਾ ਵਧੇ।
ਟ੍ਰੀਟਮੈਂਟ ਸਰ ਕੀ ਹੈ? ਫੈਟੀ ਲਿਵਰ ਦਾ ਟ੍ਰੀਟਮੈਂਟ ਕੀ ਹੈ? ਕੀ ਦਵਾਈਆਂ ਤੋਂ ਬਿਨਾਂ ਵੀ ਠੀਕ ਹੋ ਸਕਦਾ?
ਦੇਖੋ, ਇਹਦੇ- ਇਹ- ਬਿਲਕੁਲ, I think ਪਹਿਲੀ ਗੱਲ ਤਾਂ ਪੂਰਾ ਫੈਟੀ ਲਿਵਰ ਦਾ ਕਾਰਨ ਕੀ? ਜੇ ਪਹਿਲਾ ਕਾਰਨ ਹੀ ਇਹ ਹੈ ਕਿ ਉਹ ਲਾਈਫ ਸਟਾਈਲ ਖਰਾਬ ਹੈ, ਖਾਣਾ ਬੈਡ ਖਰਾਬ ਲੈ ਰਿਹਾ ਹੈ, ਤਾਂ ਉਹਨੂੰ ਚੇਂਜ ਕੀਤਾ ਜਾਵੇ।
ਹਮ।
ਸੋ ਬਿਨਾਂ ਦਵਾਈ ਤੋਂ ਵੀ ਅਰਲੀ ਸਟੇਜ ਦੇ ਵਿੱਚ ਅਰਲੀ ਸਟੇਜ ਦੇ ਵਿੱਚ ਜਦੋਂ ਸਾਨੂੰ ਲੱਗੇ ਕਿ ਜੌਂਡਸ ਨਹੀਂ ਹੈ ਜਾਂ O T P T ਨੇ ਨਹੀਂ ਵਧੇ, ਅ, ਆਪਾਂ ਸਾਡਾ ਮੇਨ ਫੋਕਸ ਹੀ ਉਹਨਾਂ ਦੀ ਲਾਈਫ ਸਟਾਈਲ ਤੇ ਹੁੰਦਾ ਹੈ ਜਾਂ ਉਹਨਾਂ ਦੀ ਡਾਈਟ ਤੇ ਹੁੰਦਾ ਕਿ weight loss ਕਰਨ ਔਰ ਡਾਈਟ ਠੀਕ ਲੈਣ।
ਹੂੰ
ਮੈਡੀਸਿਨਸ ਉਦੋਂ ਐਡ ਹੁੰਦੀਆਂ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਡਿਜ਼ੀਜ਼ ਥੋੜੀ ਐਡਵਾਂਸ ਹੋ ਗਈ ਹੈ, ਫਿਰ ਲਾਈਫ ਸਟਾਈਲ, ਡਾਈਟ ਦੇ ਨਾਲ ਨਾਲ ਮੈਡੀਸਿਨ ਐਡ ਹੁੰਦੀ ਹੈ।
ਹੂੰ
ਅਗਲੀ ਗੱਲ, ਜੇ ਉਹ ਫੈਟੀ ਲਿਵਰ ਕਿਸੇ ਕਾਲੇ ਪੀਲੇ ਕਾਰਨ ਹੋਇਆ ਹੈ ਜਾਂ ਫਿਰ ਉਹ ਹੋਇਆ ਅਲਕੋਹਲ ਕਾਰਨ, ਉਹਦੇ ਵਿੱਚ ਵੀ ਮੈਡੀਸਿਨ ਸਾਨੂੰ ਲੋੜ ਪੈਂਦੀ ਹੈ।
ਹੂੰ
ਸੋ ਅਰਲੀ ਸਟੇਜ ਦੇ ਵਿੱਚ ਬਿਨਾਂ ਮੈਡੀਸਿਨ ਤੋਂ ਕੰਮ ਚੱਲ ਸਕਦਾ ਹੈ। ਅਗਲੇ ਜੇ ਥੋੜੀ ਸਟੇਜ ਵੱਧ ਗਈ ਹੈ, medicine plus lifestyle changes.
Treatment ਕਿੰਨੀ ਦੇਰ ਦੇ ਵਿੱਚ ਇਹਦਾ ਕੰਪਲੀਟ ਹੋ ਜਾਂਦਾ?
ਇਹ ਡਿਪੈਂਡ ਕਰਦਾ ਕਿ ਪੇਸ਼ੈਂਟ ਲਾਈਫ ਸਟਾਈਲ ਤੇ ਡਾਈਟਰੀ ਮੋਡੀਫਿਕੇਸ਼ਨਸ ਕਿੰਨੀਆਂ ਕਰਦਾ ਹੈ। ਯੂਜੂਅਲੀ ਜੇ ਆਪਾਂ ਦੇਖੀਏ, ਇੱਕ ਜਿਹੜਾ ਸਮਝਦਾਰ ਬੰਦਾ ਹੈ, ਜੋ ਐਜੂਕੇਟਿਡ ਹੈ, ਉਹ ਥ੍ਰੀ ਟੂ ਸਿਕਸ ਮੰਥਸ ਦੇ ਵਿੱਚ ਪ੍ਰੀਕਾਸ਼ਨਸ ਲੈ ਕੇ fatty liver even grade three ਤੋਂ ਟੂ ਜਾਂ ਵਨ ਤੱਕ ਵੀ ਆਪਾਂ ਆਉਂਦੇ ਦੇਖੇ ਆ, ਔਰ ਵਨ ਵੀ ਥ੍ਰੀ ਟੂ ਸਿਕਸ ਮੰਥਸ 'ਚ ਰਿਕਵਰ ਕਰ ਜਾਂਦਾ ਹੈ ਜੇ ਉਹ ਪ੍ਰੋਪਰ ਪ੍ਰੀਕਾਸ਼ਨਸ ਤੇ weight loss ਕਰੇ।
ਹਮ। ਹੂੰ
ਲੇਕਿਨ ਹਾਂ, ਜਿਵੇਂ ਆਪਾਂ ਦੇਖਦੇ ਹਾਂ ਕਈ ਲੋਕ ਨਹੀਂ ਅਲਕੋਹਲ ਲੈਂਦੇ ਰਹਿੰਦੇ ਨੇ, ਨਹੀਂ ਨਹੀਂ ਫੋਲੋ ਕਰਦੇ, weight loss ਨਹੀਂ ਕਰਦੇ, ਜੰਕ ਫੂਡ ਲੈਂਦੇ ਰਹਿੰਦੇ ਨੇ, ਤਾਂ ਫਿਰ ਇਹ ਥੋੜਾ ਲੰਬਾ ਚੱਲਦਾ ਹੈ।
ਹਮ।
ਸੋ ਇਹ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੇ ਕਿੰਨਾ ਆਪਣਾ ਵਰਕਆਊਟ ਕੀਤਾ।
ਹੂੰ ਤਾਂ ਕਈ ਪੇਸ਼ੈਂਟਸ ਹੁੰਦੇ ਨੇ ਜਿਨ੍ਹਾਂ 'ਚ ਮੋਟਾਪਾ ਆ ਜਾਂਦਾ ਹੈ, ਉਹ ਕੀ ਕਰਦੇ ਨੇ ਕਿ ਆਪਣਾ weight lose ਕਰਨ ਦੇ ਲਈ ਖਾਣਾ ਛੱਡ ਦਿੰਦੇ ਨੇ ਇੱਕ ਟਾਈਮ ਦਾ, ਜਿਸ ਤਰ੍ਹਾਂ ਡਿਨਰ ਛੱਡ ਦਿੱਤਾ ਜਾਂ ਫਿਰ ਲੰਚ ਕਰਨਾ ਛੱਡ ਦਿੰਦੇ ਨੇ। ਕਿ ਇਸ ਦੇ ਨਾਲ ਇਹ ਚੀਜ਼ ਖਤਮ ਹੋ ਸਕਦੀ?
ਨਹੀਂ, ਦੇਖੋ, ਫੈਟੀ ਲੀਵਰ ਨੇ ਖਤਮ ਹੋਣਾ ਹੈ ਜੇ ਉਹ ਪੇਸ਼ੈਂਟ ਮੋਟਾ ਹੈ। ਜੇ ਆਲਰੇਡੀ ਉਹ ਪਤਲਾ ਹੈ, ਫਿਰ ਤਾਂ ਉਹਨੇ weight loss ਨਾਲ ਖਤਮ ਨਹੀਂ ਹੋਣਾ।
ਹਮ।
ਜੇ ਉਹ ਮੋਟਾ ਹੈ ਤਾਂ weight loss ਨਾਲ ਫਰਕ ਪਏਗਾ। ਹੁਣ weight loss ਦੇ ਬੜੇ ਤਰੀਕੇ ਆ, ਜਿਨ੍ਹਾਂ ਵਿੱਚੋਂ ਤੁਸੀਂ ਇੱਕ ਆਹ ਤਰੀਕਾ ਕਹਿ ਰਹੇ ਹੋ ਕਿ ਇੱਕ ਡਾਈਟ ਛੱਡਣੀ, ਔਰ ਓਕੇ ਹੈ। ਮਤਲਬ ਕਿ ਸਾਡੀ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਸਾਡੀ ਵਰਕਆਊਟ ਜਾਂ ਉਹਨਾਂ ਕੰਮ ਨਹੀਂ ਹੈ ਕਿ ਅਸੀਂ ਤਿੰਨ ਵਾਰੀ ਖਾਣਾ ਖਾਈਏ।
ਹਮ।
ਟੂ ਟਾਈਮਸ ਮੀਲ ਸਫੀਸ਼ੀਐਂਟ ਹੈ। ਜੇ ਇਹ ਦੋ ਟਾਈਮ ਖਾਣਾ ਖਾ ਕੇ ਜੇ ਉਹਨਾਂ ਦਾ weight loss ਹੋ ਰਿਹਾ ਹੈ ਤਾਂ ਫੈਟੀ ਲੀਵਰ ਰਿਵਰਸ ਹੋਏਗਾ।
ਹੂੰ
ਸੋ ਬੇਸਿਕਲੀ weight loss ਕਰਨਾ ਹੈ, ਚਾਹੇ ਉਹ ਇੱਦਾਂ ਕਰਨਾ ਹੈ, ਚਾਹੇ ਜ਼ਿਆਦਾ ਭੱਜ ਕੇ ਕਰਨਾ ਹੈ, ਬ੍ਰਿਸਕ ਵਾਕ ਨਾਲ ਕਰਨਾ ਹੈ, ਬੈਡਮਿੰਟਨ ਖੇਲ ਕੇ ਕਰਨਾ ਹੈ, ਰਨਿੰਗ ਕਰਕੇ ਕਰਨਾ ਹੈ ਜਾਂ ਇੰਟਰਮਿਟੈਂਟ ਫਾਸਟਿੰਗ ਕਰਕੇ ਕਰਨਾ ਹੈ। So aim is weight loss.
ਜੇ ਉਹ ਹੋਏਗਾ ਤਾਂ ਫੈਟੀ ਲੀਵਰ ਰਿਵਰਸ ਹੋਏਗਾ।
ਹਮ, ਜਿਨ੍ਹਾਂ ਦਾ ਆਲਰੇਡੀ weight loss ਹੈ, ਫਿਰ ਵੀ ਉਹ ਫੈਟੀ ਲਿਵਰ ਦੇ ਨਾਲ ਜੂਝ ਰਹੇ ਨੇ,
ਹਾਂਜੀ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਰੈਗੂਲਰ ਆਪਣੀ ਐਰੋਬਿਕ ਐਕਸਰਸਾਈਜ਼ ਕਰਨ, ਵੀ ਉਹਨਾਂ ਨੂੰ ਫਿਰ weight reduction ਵੱਲ ਆਪਾਂ ਨਹੀਂ ਜਾਂਦੇ, ਲੇਕਿਨ ਉਹਨਾਂ ਨੂੰ ਐਰੋਬਿਕ ਐਕਸਰਸਾਈਜ਼ ਵੱਲ ਜਾਂਦੇ ਆ, ਜਿਵੇਂ ਕਿ ਬ੍ਰਿਸਕ ਵਾਕ ਹੋ ਗਿਆ, ਬੈਡਮਿੰਟਨ ਹੋ ਗਿਆ, ਸਵਿਮਿੰਗ ਹੋ ਗਿਆ।
ਹੂੰ
ਉਹਦੇ ਨਾਲ ਇਹ ਹੈ ਕਿ ਫਿਰ ਉਹਦੇ ਤੇ ਥੋੜਾ ਫੈਟ ਮੋਬਿਲਾਈਜ਼ ਹੁੰਦਾ ਲੀਵਰ ਤੋਂ, ਜਿਹਦੇ ਕਾਰਨ ਉਹ ਰਿਵਰਸ ਹੋ ਜਾਂਦਾ।
ਹੂੰ ਸਰ, ਅਲਕੋਹਲ ਕਿੰਨੀ ਕੁ ਹਾਰਮਫੁਲ ਹੈ ਫੈਟੀ ਲਿਵਰ ਦੇ ਲਈ?
ਅਲਕੋਹਲ ਕਾਫੀ ਹਾਰਮਫੁਲ ਹੈ। ਜੇ ਆਪਾਂ ਕਹੀਏ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅਲਕੋਹਲ ਹੀ ਨੰਬਰ ਵਨ ਕਾਰਨ ਸੀ ਫੈਟੀ ਲੀਵਰ ਦਾ, ਤੇ ਹੁਣ ਜਾ ਕੇ ਕਿਉਂਕਿ ਬਾਕੀ ਮੋਟਾਪਾ ਜਾਂ ਡਾਇਬਟੀਜ਼ ਜਾਂ ਮੈਟਾਬੋਲਿਕ ਡਿਸਆਰਡਰਸ ਵੱਧ ਗਏ, ਜਿਹਦੇ ਕਾਰਨ ਅਲਕੋਹਲ ਸੈਕਿੰਡ ਥਰਡ ਹੋ ਗਈ ਹੈ।
ਹੂੰ
ਲੇਕਿਨ ਮੋਸਟ ਪਹਿਲਾਂ ਤਾਂ ਮੋਸਟ ਇੰਪੋਰਟੈਂਟ ਕਾਰਨ ਉਹੀ ਸੀ, ਹਜੇ ਵੀ ਮੋਸਟ ਇੰਪੋਰਟੈਂਟ, ਮਤਲਬ ਕਿ ਸੈਕਿੰਡ ਥਰਡ ਉਹੀ ਆਉਂਦਾ।
ਹੂੰ
ਸੈਕਿੰਡ ਜਾਂ third depend on area vary ਕਰਦਾ, ਕਈ ਜਗ੍ਹਾ ਕਾਲਾ ਪੀਲੀਆ ਸੈਕਿੰਡ ਮੋਸਟ ਕਾਰਨ ਆ ਜਾਂਦਾ।
ਹੂੰ
ਸੋ ਅਲਕੋਹਲ ਕੰਜ਼ੰਪਸ਼ਨ ਓਬਵੀਅਸਲੀ ਸਾਨੂੰ, ਮੈਂ ਤਾਂ ਕਹਾਂਗਾ, ਨਹੀਂ ਕਰਨੀ ਚਾਹੀਦੀ, ਉਹਨੂੰ ਅਵੋਇਡ ਹੀ ਕਰਨਾ ਚਾਹੀਦਾ।
ਹੂੰ ਜ਼ਿਆਦਾ ਸਰ ਸਿੰਪਟਮਸ ਕੀ ਹੁੰਦੇ ਨੇ ਫੈਟੀ ਲਿਵਰ ਦੇ?
ਜ਼ਿਆਦਾ ਸਿੰਪਟਮਸ ਮੋਸਟ, ਜਦੋਂ ਫੈਟੀ ਲਿਵਰ ਹੋਣਾ ਸ਼ੁਰੂ ਹੁੰਦਾ, ਪੇਸ਼ੈਂਟ ਨੂੰ ਭੁੱਖ ਮਰ ਜਾਂਦੀ ਹੈ, ਉਹਨੂੰ ਵੀਕਨੈਸ ਫੀਲ ਹੁੰਦੀ ਹੈ, ਫਟੀਗੇਬਿਲਟੀ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ ਹੂੰ
ਫਿਰ ਹੌਲੀ ਹੌਲੀ ਉਹ ਜਾ ਕੇ ਉਹਨੂੰ ਪਾਚਨ ਸ਼ਕਤੀ 'ਚ ਇਫੈਕਟ ਪੈਂਦਾ ਹੈ, ਪੇਟ ਫੁੱਲਿਆ ਰਹਿੰਦਾ ਹੈ, ਜਿਹਨੂੰ ਬਲੋਟਿੰਗ ਕਹਿੰਦੇ ਆ। ਤੀਸਰਾ ਫਿਰ ਜਦੋਂ ਐਡਵਾਂਸ ਸਟੇਜ 'ਤੇ ਆ ਜਾਂਦਾ, ਫਿਰ ਪੀਲੀਆ ਹੋਣ ਲੱਗ ਪੈਂਦਾ, ਜਦੋਂ ਡਿਜ਼ੀਜ਼ ਦੀ ਸਟੇਜ ਵੱਧ ਜਾਂਦੀ ਹੈ।
ਹੂੰ ਹੂੰ
ਹੋਰ ਡਿਜ਼ੀਜ਼ ਦੀ ਸਟੇਜ ਵੱਧ ਜਾਂਦੀ ਹੈ ਜਦੋਂ ਫੈਟੀ ਲੀਵਰ ਦਾ ਸਿਰੋਸਿਸ ਹੋ ਜਾਂਦਾ, ਉਹਦੇ ਵਿੱਚ ਪੇਟ 'ਚ ਪਾਣੀ ਪੈਣਾ, ਬੇਹੋਸ਼ੀ ਹੋਣੀ, ਪੀਲੀਆ ਹੋਣਾ ਔਰ ਖੂਨ ਦੀ ਉਲਟੀ, ਜਦੋਂ ਡਿਜ਼ੀਜ਼ ਸਿਰੋਸਿਸ ਤੱਕ ਪਹੁੰਚ ਜਾਂਦੀ ਹੈ ਫੈਟੀ ਲੀਵਰ ਤੋਂ।
ਹੂੰ ਕਿਹੜੀ ਸਟੇਜ ਹੈ ਸਰ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜ਼ਿਆਦਾ ਹਾਰਮਫੁਲ ਹੋ ਜਾਂਦੀ ਹੈ, ਬਚਾਅ ਕਰਨਾ ਮੁਸ਼ਕਿਲ ਹੋ ਜਾਂਦਾ?
ਹਾਂ, ਜਦੋਂ ਫੈਟੀ ਲੀਵਰ ਗ੍ਰੇਡ ਥ੍ਰੀ ਤੋਂ ਸਿਰੋਸਿਸ ਬੰਦਾ ਆ ਜਾਂਦਾ ਹੈ, ਉਹ ਜ਼ਿਆਦਾ ਹਾਰਮਫੁਲ ਸਟੇਜ ਹੈ, ਕਿਉਂਕਿ ਇੱਕ ਵਾਰ ਲੀਵਰ ਸਿਰੋਸਿਸ ਹੋ ਗਿਆ, ਫਿਰ ਉਹਨੂੰ ਰਿਵਰਸ ਕਰਨਾ ਨਹੀਂ, it is reverse ਨਹੀਂ ਕੀਤਾ ਜਾ ਸਕਦਾ ਜੇ ਲੀਵਰ ਸਿਰੋਸਿਸ ਹੈ।
ਹੂੰ ਹੂੰ ਹੂੰ
ਫੈਟੀ ਲੀਵਰ ਗ੍ਰੇਡ ਥ੍ਰੀ ਤੱਕ ਆਪਾਂ ਰਿਵਰਸ ਕਰਵਾ ਸਕਦੇ ਹਾਂ।
ਸਰ, ਤੁਹਾਡੇ ਇੱਥੇ ਪੇਸ਼ੈਂਟਸ ਜ਼ਿਆਦਾ ਕਿਸ ਚੀਜ਼ ਦੇ ਨਾਲ ਜੂਝ ਰਹੇ ਹੁੰਦੇ ਨੇ ਜਦੋਂ ਫੈਟੀ ਲਿਵਰ ਦੀ ਸਮੱਸਿਆ ਲੈ ਕੇ ਆਉਂਦੇ?
ਇਹੀ ਸਾਰੀ ਜੋ ਇਹੀ ਵੀ ਭੁੱਖ ਨਹੀਂ ਲੱਗਦੀ, ਵੀਕਨੈਸ ਹੈ ਕਾਫੀ ਜ਼ਿਆਦਾ, ਪੇਟ ਭਾਰੀ ਰਹਿੰਦਾ ਹੈ, ਮੋਸਟਲੀ ਇਹੀ ਹੁੰਦੇ ਨੇ।
ਹੂੰ
ਉਸ ਤੋਂ ਬਾਅਦ ਜਿਹੜੇ ਬਾਕੀ ਆਉਂਦੇ ਨੇ, ਉਹ ਐਡਵਾਂਸ ਡਿਜ਼ੀਜ਼ 'ਤੇ ਆਉਂਦੇ ਨੇ, ਲੀਵਰ ਸਿਰੋਸਿਸ ਆਲਰੇਡੀ ਹੋਇਆ ਹੁੰਦਾ ਉਹਨਾਂ ਨੂੰ।
ਹੂੰ
ਸੋ ਉਹਦੇ ਫਿਰ ਉਹਦੇ ਸਿੰਪਟਮਸ ਜਿਵੇਂ ਮੈਂ ਦੱਸਿਆ, ਜਿਵੇਂ ਕਿ ਖੂਨ ਦੀ ਉਲਟੀ, ਪੇਟ 'ਚ ਪਾਣੀ, ਬੇਹੋਸ਼ੀ, ਪੀਲੀਆ, ਇਸ ਤਰ੍ਹਾਂ ਆਉਂਦੇ ਨੇ।
ਹੂੰ ਹੂੰ ਖਾਣ ਪਾਨ ਸਰ ਅੱਜ ਦਾ ਜਿਹੜਾ ਹੈ ਉਹ ਵੀ ਬਹੁਤ ਇਫੈਕਟ ਕਰਦਾ ਹੈ, ਕੀ ਕਹਿਣਾ ਚਾਹੋਗੇ?
ਹੂੰ ਬਿਲਕੁਲ, ਇਹੀ ਹੈ ਨੰਬਰ ਵਨ ਕੋਜ਼ ਹੁਣ ਇਹੀ ਹੋ ਰਿਹਾ, ਜਾਂ ਜੰਕ ਫੂਡ ਅਸੀਂ ਖਾ ਰਹੇ ਹਾਂ, ਰਿਫਾਈਨਡ ਕਾਰਬਸ ਜਿਹਨੂੰ ਮੈਦਾ ਕਹਿੰਦੇ ਆ, ਪੀਜ਼ਾ, ਬਰਗਰ, ਪਾਸਤਾ, ਸਾਰੀ ਬ੍ਰੈਡ ਹੋ ਗਈ, ਉਸ ਤੋਂ ਬਾਅਦ ਰੈੱਡ ਮੀਟ ਹੋ ਗਿਆ, ਮਟਨ ਹੋ ਗਿਆ, ਅਲਕੋਹਲ ਜਿਹੜੀ ਲੈ ਰਹੇ ਨੇ ਅੱਜ ਕੱਲ੍ਹ, ਔਰ ਜਿਹੜੀ ਮੋ ਮੋਕਟੇਲਸ ਆਉਂਦੀਆਂ ਜਾਂ ਅੱਜ ਕੱਲ੍ਹ ਕਾਰਬੋਨੇਟਿਡ ਡਰਿੰਕਸ ਕਹਿੰਦੇ ਨੇ, ਇਹ ਸਾਰੀਆਂ ਕਾਰਨ ਬੋਡੀ ਦੇ ਵਿੱਚ ਮੈਟਾਬੋਲਿਜ਼ਮ ਡਿਸਆਰਡਰ ਹੁੰਦਾ ਹੈ, ਜਿਹਦੇ ਕਾਰਨ ਫੈਟ ਇਕੱਠਾ ਹੁੰਦਾ ਹੈ।
ਹੂੰ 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 ਹੂੰ
ਔਰ ਤੁਸੀਂ ਦੇਖਿਆ ਹੋਵੇਗਾ ਕਿ ਪੇਸ਼ੈਂਟ ਕਹਿੰਦੇ ਕਿ ਮੇਰਾ ਬਾਕੀ ਸਾਰਾ ਸਰੀਰ ਠੀਕ ਹੈ, ਲੇਕਿਨ ਪੇਟ ਦੇ ਵਿੱਚ ਚਰਬੀ ਹੈ, ਇਹ ਨਹੀਂ ਜਾਂਦੀ ਹੈ।
ਹੂੰ
ਸੋ ਇਹ ਸਾਰਾ ਸਾਡੇ ਜੰਕ ਫੂਡ ਰਿਲੇਟਡ ਹੀ ਹੈ।
ਹੂੰ
ਸੋ ਸਾਨੂੰ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ।
ਕਿਸ ਤਰ੍ਹਾਂ ਦਾ ਹੈਲਦੀ ਫੂਡ ਲੈਣਾ ਚਾਹੀਦਾ?
ਬਿਲਕੁਲ, ਸਾਨੂੰ ਦੇਖੋ, ਅਗਰ ਤੁਸੀਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਫੈਟੀ ਲੀਵਰ ਦੇ ਵਿੱਚ ਜਾਂ ਪ੍ਰੋਟੀਨ ਰਿਚ ਡਾਈਟ ਲੈਣੀ ਚਾਹੀਦੀ ਹੈ। ਹੁਣ ਪ੍ਰੋਟੀਨ ਆਪਾਂ ਦੇਖੀਏ, ਵੈਜੀਟੇਬਲ ਡਾਈਟ ਵਿੱਚ ਹੁੰਦਾ ਪਨੀਰ ਦੇ ਵਿੱਚ, ਦਾਲਾਂ ਹੋ ਗਈਆਂ ਸਾਡੀਆਂ, ਸੋਇਆਬੀਨ ਹੋ ਗਿਆ, ਫਿਰ ਨੋਨ ਵੈਜ ਐਗ ਲੈ ਲੈਂਦੇ ਹਾਂ, ਯੈਲੋ ਪਾਰਟ ਆਪਾਂ ਕਹਿੰਦੇ ਕਿ ਨਾਲ ਉਹ ਫਿਸ਼ ਹੋ ਗਿਆ ਔਰ ਰੋਸਟਡ ਤੇ grilled fish.
ਹੂੰ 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 ਹੂੰ
So protein rich diet ਹੋ ਗਈ। ਉਸ ਤੋਂ ਬਾਅਦ ਡਾਈਟ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਵੈਜੀਟੇਬਲਸ ਤੇ ਫਰੈਸ਼ ਫਰੂਟਸ ਐਡ ਹੋਣ। ਸੋ ਪਪਾਇਆ ਚੰਗਾ ਹੈ, ਸਿਟਰਸ ਫਰੂਟ ਜਿਵੇਂ ਸੰਤਰਾ, ਮੌਸਮੀ ਇਹ ਚੰਗੇ ਨੇ।
ਹੂੰ ਹੂੰ
ਫਿਰ ਬੈਰੀਜ਼ ਬਹੁਤ ਅੱਛੀਆਂ ਹੁੰਦੀਆਂ ਨੇ, ਜਿਵੇਂ ਬਲੂਬੈਰੀ। ਹੁਣ ਬਲੂਬੈਰੀ ਇੱਥੇ ਨਹੀਂ ਮਿਲਦੀ, ਲੇਕਿਨ ਫਾਲਸੇ ਮਿਲਦੇ ਆ, ਉਹ ਆਪਾਂ ਲੈ ਸਕਦੇ ਹਾਂ ਬਿਨਾਂ ਉੱਤੇ ਕੋਈ ਨਮਕ ਪਾਏ।
ਹੂੰ ਹੂੰ
ਸੋ ਬੈਰੀਜ਼ ਚੰਗੀਆਂ ਨੇ, ਸਿਟਰਸ ਸੰਤਰਾ, ਮੌਸਮੀ ਚੰਗੇ ਨੇ। ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਗ੍ਰੀਨ ਵੈਜੀਟੇਬਲਸ ਹੋ ਗਏ, ਐਵੋਕਾਡੋ ਹੋ ਗਿਆ, ਫਿਰ ਬਦਾਮ ਤੇ ਅਖਰੋਟ।
ਹੂੰ
ਸੋ ਪੰਜ ਪੰਜ ਅਸੀਂ ਕਹਿੰਦੇ ਹਾਂ ਪੇਸ਼ੈਂਟਸ ਨੂੰ, ਪੰਜ ਬਦਾਮ ਤੇ ਪੰਜ ਅਖਰੋਟ ਭਿਓ ਕੇ ਡੇਲੀ ਸਵੇਰੇ ਖਾਇਆ ਕਰੋ।
ਹੂੰ
ਇਸ ਤੋਂ ਇਲਾਵਾ ਅਸੀਂ ਕਹਿੰਦੇ ਹਾਂ ਕਿ ਬਲੈਕ ਕੌਫੀ ਤੇ ਗ੍ਰੀਨ ਟੀ ਦਾ ਵੀ ਬਹੁਤ ਰੋਲ ਹੈ, ਰਾਦਰ ਇਹ ਉਹਨੂੰ ਰਿਵਰਸ ਕਰਨ 'ਚ ਵੀ ਹੈਲਪ ਕਰਦੇ ਨੇ।
ਹੂੰ
ਸੋ ਦੋ ਕੱਪ ਆਪਾਂ ਅਸੀਂ ਰਿਕਮੈਂਡ ਕਰਦੇ ਹਾਂ black tea without milk and without sugar, sorry, black coffee and green tea.
ਹੂੰ
So black coffee without milk and without sugar ਔਰ ਗ੍ਰੀਨ ਟੀ।
ਹੂੰ ਹੂੰ ਇਹੀ ਚੀਜ਼ਾਂ ਲੈਣੀ।
ਮੇਜਰ ਮੇਜਰ ਤਾਂ ਇਹੀ ਲਾਈਫ 'ਚ ਇਹੀ ਚੀਜ਼ਾਂ ਹੈਗੀਆਂ।
ਹੂੰ ਸਰ, ਅਗਰ ਐਕਸਰਸਾਈਜ਼ ਦੀ ਗੱਲ ਕਰੀਏ ਤਾਂ ਕਿਹੜਾ ਟਾਈਮ ਪਰਫੈਕਟ ਹੈ ਫੈਟੀ ਲਿਵਰ ਨੂੰ ਘਟਾਉਣ ਦੇ ਲਈ ਐਕਸਰਸਾਈਜ਼ ਦਾ?
ਆਈਡਲੀ ਕੋਈ ਵੀ ਟਾਈਮ ਹੋਵੇ, ਮਾਰਨਿੰਗ ਟਾਈਮ ਜ਼ਿਆਦਾ ਬੈਟਰ ਕਹਿੰਦੇ ਆ, ਕਿਉਂਕਿ ਥੋੜ੍ਹੀ ਜਿਹੀ ਉਦੋਂ ਪੋਲਿਊਸ਼ਨ ਘੱਟ ਹੁੰਦੀ ਹੈ।
ਹੂੰ ਹੂੰ
ਸੋ ਅਰਲੀ ਮਾਰਨਿੰਗ, ਪਰ ਜੇ ਉਹ ਨਹੀਂ ਮਿਲ ਪਾਉਂਦਾ ਤਾਂ ਈਵਨਿੰਗ ਟਾਈਮ ਵੀ ਠੀਕ ਹੈ।
ਹੂੰ ਰੋਜ਼ ਦੀ ਕਿੰਨੇ ਘੰਟੇ ਸੈਰ ਜ਼ਰੂਰੀ?
ਸੋ ਐਟਲੀਸਟ ਅਸੀਂ ਕਹਿੰਦੇ ਹਾਂ ਹਫਤੇ ਦੇ ਵਿੱਚੋਂ ਫਾਈਵ ਡੇਜ਼ ਅ ਵੀਕ, ਔਰ ਪੰਜ ਦਿਨਾਂ ਦੇ ਵਿੱਚ ਅਸੀਂ ਕਵਾਂਗੇ ਐਟਲੀਸਟ ਫੋਰਟੀ ਫਾਈਵ ਮਿੰਟ ਦੇਵੋ ਤੁਸੀਂ।
ਹੂੰ ਹੂੰ
ਉਹ ਸਾਡਾ ਟਾਰਗੇਟ ਹੁੰਦਾ ਕਿ ਇਹ ਸੈਰ ਦਾ ਟਾਰਗੇਟ ਹੈ ਕਿ ਅਸੀਂ weight loss ਕਰਨਾ। ਜੇ ਫੈਟੀ ਲੀਵਰ ਗ੍ਰੇਡ ਵਨ ਹੈ ਤਾਂ ਪੰਜ ਪਰਸੈਂਟ ਆਪਣਾ weight loss ਕਰਨਾ ਹੈ ਛੇ ਮਹੀਨਿਆਂ 'ਚ, ਜੇ ਟੂ ਹੈ ਸੱਤ ਪਰਸੈਂਟ, ਜੇ ਥ੍ਰੀ ਹੈ ਦਸ ਪਰਸੈਂਟ ਛੇ ਮਹੀਨਿਆਂ 'ਚ।
ਹੂੰ ਰਨਿੰਗ ਵੀ ਹੈਲਪਫੁਲ?
ਰਨਿੰਗ ਵੀ ਕਰ ਸਕਦੇ ਹਾਂ, running, brisk walk, swimming, badminton, ਇਹ ਸਾਰੇ ਹੈਲਪਫੁਲ ਹੈ।
ਹੂੰ ਹੂੰ
ਜੇ ਕੋਈ ਚੀਜ਼ਾਂ ਨਹੀਂ ਕਰ ਸਕਦਾ, ਮੰਨ ਲਓ ਮੰਨ ਲਓ ਕਹਿੰਦਾ ਕਿ ਮੇਰੇ ਗੋਡੇ ਖਰਾਬ ਹੈ, ਮੈਂ ਮੋਢ ਮੋਟਾ ਆ, ਮੇਰੇ ਗੋਡੇ ਨਹੀਂ ਚੱਲ ਪਾਉਂਦੇ ਹੈਗੇ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਈਕਲਿੰਗ ਜੇ ਹੋ ਪੋਸੀਬਲ ਹੈ, ਜਾਂ ਫਿਰ ਫਿਰ ਥੋੜ੍ਹੀ ਸਟਰੈਂਥਨਿੰਗ ਐਕਸਰਸਾਈਜ਼ ਆਪਾਂ ਐਡਵਾਈਸ ਕਰਦੇ ਹਾਂ।
ਹੂੰ ਕੋਈ ਜ਼ਿਆਦਾ ਬਜ਼ੁਰਗ ਹੈ। ਹੂੰ
ਜਿਵੇਂ ਅਸੀਂ ਕਹਿੰਦੇ ਕਿ ਪੰਜ ਪੰਜ ਕਿਲੋ ਦਾ ਡੰਬਲ ਚੁੱਕ ਲਓ, ਸਟਰੈਂਥਨਿੰਗ ਐਕਸਰਸਾਈਜ਼।
ਹੂੰ ਹੂੰ
ਤੋਂ ਓਨੇ ਬੈਟਰ ਨਹੀਂ ਹੈ ਜਿੰਨਾ ਐਰੋਬਿਕ ਬੈਟਰ ਹੈ, ਪਰ ਲੇਕਿਨ ਕੁਛ ਨਾ ਕਰਨ ਨਾਲੋਂ ਬੈਟਰ ਨੇ ਸਟਰੈਂਥਨਿੰਗ ਐਕਸਰਸਾਈਜ਼।
ਹੂੰ ਸਰ, ਲਾਸਟ ਦੇ ਵਿੱਚ ਇੱਕ ਮੈਸੇਜ ਜੋ ਕਿ ਲੋਕਾਂ ਤੋਂ ਜਾਵੇ, ਜੋ ਕਿ ਜਿਨ੍ਹਾਂ ਨੂੰ ਪਤਾ ਲੱਗੇ ਕਿ ਫੈਟੀ ਲਿਵਰ ਤੋਂ ਬਚਾਅ ਦੇ ਲਈ ਕੀ ਕੀ ਕਰਨਾ ਚਾਹੀਦਾ।
ਦੇਖੋ, ਫੈਟੀ ਲੀਵਰ ਮੈਂ ਆਪਾਂ ਗੱਲ ਕਰ ਚੁੱਕੇ ਕਿ ਵੀ ਕੀ ਕੀ ਕੰਪਲਿਕੇਸ਼ਨਸ ਹੁੰਦੀਆਂ, ਕਾਫੀ ਕਾਮਨ ਹੈ, ਲਗਭਗ ਵਨ ਥਰਡ ਪਾਇਆ ਜਾ ਰਿਹਾ ਹੈ। ਜਿਵੇਂ ਮੈਂ ਅੰਮ੍ਰਿਤਸਰ 'ਚ ਹਾਂ, ਅਰਬਨ ਪੋਪੂਲੇਸ਼ਨ ਹੈ, ਵਨ ਥਰਡ ਨੂੰ ਫੈਟੀ ਲੀਵਰ ਮਿਲ ਰਿਹਾ ਹੈ, ਮਤਲਬ ਕਾਫੀ ਜ਼ਿਆਦਾ ਅਸੀਂ ਕਾਮਨਲੀ ਦੇਖ ਰਹੇ ਹਾਂ ਇਹਨੂੰ।
ਹੂੰ ਹੂੰ
ਇਸ ਚੀਜ਼ ਨੂੰ ਸਾਨੂੰ ਏਰਲੀ ਸਾਨੂੰ ਜਾਗਰੂਕ ਹੋਣਾ ਚਾਹੀਦਾ। ਜੇ ਸਾਨੂੰ ਕੋਈ ਦਿੱਕਤ ਆਵੇ, ਜਿਵੇਂ ਕਿ ਪੀਲੀਆ, ਥਕਾਵਟ, ਭੁੱਖ ਨਹੀਂ ਲੱਗਣੀ, ਸਾਨੂੰ ਇਹਦੀ ਜਾਂਚ ਕਰਾਉਣੀ ਚਾਹੀਦੀ, ਲੀਵਰ ਫੰਕਸ਼ਨ ਟੈਸਟ ਕਰਵਾਉਣੇ ਚਾਹੀਦੇ ਹੈ।
ਹੂੰ ਹੂੰ
ਪਲੱਸ ਸਾਨੂੰ ਆਪਣਾ ਲਾਈਫ ਸਟਾਈਲ ਠੀਕ ਕਰਨਾ ਚਾਹੀਦਾ ਹੈ। ਲਾਈਫ ਸਟਾਈਲ ਦੇ ਵਿੱਚ ਅਸੀਂ ਮਟਨ, ਅਲਕੋਹਲ, ਰਿਫਾਈਨਡ ਕਾ ਮੈਦਾ, ਜੰਕ ਫੂਡ ਨਹੀਂ ਲੈਣਾ। ਅਸੀਂ ਜ਼ਿਆਦਾ fruit, vegetables, protein rich diet ਲੈਣੀ ਹੈ।
ਹੂੰ
ਪਲੱਸ ਅਸੀਂ ਬ੍ਰਿਸਕ ਵਾਕ ਕਰਨਾ ਹੈ, ਅਸੀਂ weight loss ਕਰਨਾ ਹੈ, ਨਾਲ ਸੈਰ ਕਰਨੀ ਹੈ ਰੈਗੂਲਰਲੀ, ਤਾਂ ਕਿ ਅਸੀਂ ਲੀਵਰ ਨੂੰ ਨਾਰਮਲ ਕਰ ਸਕੀਏ।
ਹੂੰ
ਸੋ ਹੈਲਦੀ ਲੀਵਰ ਹੀ ਸਾਨੂੰ ਅੱਗੇ ਹੈਲਦੀ ਲਾਈਫ ਦੇਗਾ।
ਹੂੰ Thank you so much sir, ਗੱਲਬਾਤ ਕਰਨ ਲਈ ਔਰ ਇੰਨੀ ਵਧੀਆ ਜਿਹੜੀ ਜਾਣਕਾਰੀ ਹੈ ਸਾਡੇ ਦਰਸ਼ਕਾਂ ਨੂੰ ਦੇਣ ਲਈ। ਸੋ ਇਹ ਸੀਗੇ ਮੇਰੇ ਨਾਲ ਡਾਕਟਰ ਰਿਸ਼ਭ ਸਹਿਗਲ, ਜਿਨ੍ਹਾਂ ਨੇ ਅੱਜ ਫੈਟੀ ਲੀਵਰ ਦੀ ਸਮੱਸਿਆ ਤੇ ਪੂਰੀ ਵਿਸ਼ੇਸ਼ ਤਰ੍ਹਾਂ ਜਾਣਕਾਰੀ ਦਿੱਤੀ ਹੈ ਕਿ ਆਮ ਲੋਕ ਜੋ ਕਿ ਇਸ ਸਮੱਸਿਆ ਤੋਂ ਜੂਝ ਰਹੇ ਨੇ, ਉਹ ਘਰ ਬੈਠੇ ਹੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਅਪਣਾ ਕੇ ਅਤੇ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸੈਰ ਕਰਕੇ ਇਸ ਫੈਟੀ ਲੀਵਰ ਦੀ ਸਮੱਸਿਆ ਤੋਂ ਨਿਜਾਤ ਪਾ ਸਕਦੇ ਨੇ।
Thank you so much.
ਇਸ ਤਰ੍ਹਾਂ ਦੇ ਹੋਰ ਪੋਡਕਾਸਟ ਲੈ ਕੇ ਫਿਰ ਹਾਜ਼ਰ ਹੋਵਾਂਗੇ।